ਹੇਅਰ ਤੋਂ ਸੱਚ ਮੈਨੂੰ ਯਾਦ ਆਇਆ, ਮੇਰੇ ਵਾਲਾਂ ਦੀ ਗਰੋਥ ਘੱਟ ਗਈ ਆ ਪਹਿਲਾਂ ਨਾਲੋਂ, ਮਤਲਬ ਪਿਛਲੇ ਸਾਲ ਤੇ ਬਿਲਕੁਲ ਹੀ।
ਹੂੰ ਹੂੰ ਹੂੰ
ਮੈਂ ਨਾ ਮੈਨੂੰ ਕਹਿ ਤਾ ਕਿ ਉੱਥੇ ਮੈਂ ਸਲੂਨ ਗਈ, ਕਹਿੰਦੇ ਥੋੜੇ ਥੋੜੇ ਟ੍ਰਿਮ ਕਰਾ ਲਓ, ਹੋਰ ਲੰਬੇ ਹੋ ਜਾਣਗੇ। ਕਹਿੰਦੇ ਨਾ ਲਾਲਚ ਬੁਰੀ ਬਲਾ, ਤੇ ਮੈਨੂੰ ਲਾਲਚ ਆ ਗਿਆ, ਮੈਂ ਕਿਹਾ ਹੋਰ ਵੱਧ ਜਾਣਗੇ।
ਹੂੰ
ਵਧੇ ਕੀ, ਘਟ ਗਏ, ਝੜ ਗਏ। ਮੈਨੂੰ ਬਹੁਤ ਜ਼ਿਆਦਾ HAIRFALL ਤੇ ਮੇਰੀ ਬਹੁਤ ਹੀ ਜ਼ਿਆਦਾ ਹੁੰਦੀ ਹੈ।
ਹੂੰ ਹਾਂ, ਕੋਈ ਗੱਲ ਨਹੀਂ। ਇਹ ਇਹ ਮੈਂ ਤੁਹਾਨੂੰ ਦੱਸਦਾ, ਇਹ HAIRFALL ਨਾ ਇੱਕ ਜਦੋਂ ਇਹ ਹੋਣ ਲੱਗ ਜਾਂਦਾ, ਇਹ ਵੀ ਵੱਡੀ ਬਿਮਾਰੀ ਆ।
ਹੂੰ ਹੂੰ
ਤੁਹਾਡੇ ਕੰਘੇ 'ਚ ਵਾਲ ਆਉਂਦੇ ਆ। ਅੱਛਾ, ਫਿਰ ਤੁਸੀਂ ਡਰੈਸਿੰਗ ਦੇ ਆਲੇ ਦੁਆਲੇ ਦੇਖੋ ਕਿੱਦਾਂ ਖਿੱਲਰ ਜਾਂਦੇ ਆ ਪਿੱਲੋ ਤੇ, ਔਰ ਉਹ ਵਾਲ ਤਾਂ ਜਿਹੜੇ ਝੜਦੇ ਆ ਝੜਦੇ ਆ, ਉਹਦੇ ਨਾਲ ਸਟ੍ਰੈਸ ਬਣ ਜਾਂਦਾ ਬਿਨਾਂ ਮਤਲਬ ਵੀ ਹਾਏ ਮੈਂ ਕਿਤੇ ਗੰਜੀ ਨਾ ਹੋ ਜਾ।
ਪਿੱਲੋ ਤੇ, ਬੈੱਡ ਸ਼ੀਟ ਤੇ। ਹੂੰ ਹਾਂ ਹਾਂ।
ਔਰ ਬਹੁਤ ਸਾਰੀਆਂ ਮੇਰੀਆਂ ਮਾਤਾ ਭੈਣਾਂ ਇੱਦਾਂ ਦੀਆਂ ਹੈਗੀਆਂ ਬੀਬੀਆਂ, ਜਿਨ੍ਹਾਂ ਦੇ ਇੱਥੋਂ ਚੀਰ ਕੱਢਿਆ ਹੁੰਦਾ, ਵਿੱਚੋਂ ਖਾਲੀ ਹੋਇਆ ਪਿਆ ਸਿਰ, ਮਤਲਬ ਉਹ ਗੰਜਾਪਣ ਦਿਖਦਾ।
ਹੂੰ ਹੂੰ
ਬਸ ਇਹ ਹੈ ਕਿ ਜੈਂਟਸ ਜਿਹੜੇ ਆ ਉਹ ਗੰਜੇ ਹੋ ਜਾਂਦੇ ਆ, ਪਲੇਨ ਹੋ ਜਾਂਦੇ ਆ। ਲੇਡੀਜ਼ ਹਾਲੇ ਤੱਕ ਬਾਬੇ ਦੀ ਬੜੀ ਕਿਰਪਾ, ਲੇਡੀਜ਼ ਦੇ ਸਿਰ ਤੇ ਵਾਲ ਫਿਰ ਵੀ ਬਚ ਜਾਂਦੇ ਆ ਥੋੜ੍ਹੇ ਬਹੁਤੇ। ਪਰ ਜਿੱਦਾਂ ਤੁਹਾਡੇ ਵਾਲ ਘਟ ਰਹੇ ਆ ਨਾ, ਇਹ ਮੈਂ ਤੁਹਾਨੂੰ ਦੱਸ ਦਿੰਦਾ, ਇਸ ਏਜ ਦੇ ਵਿੱਚ ਜਿਹੜਾ ਇਹ ਇੱਕ ਤੇਲ ਬਣਿਆ ਸਾਡਾ, ਇਹਦਾ ਨਾਮ ਦਿੱਤਾ ਸੀ ਆਦੀਨਾਥ।
ਆਦੀਨਾਥ।
ਆਦੀਨਾਥ ਇਹ ਬਹੁਤ ਪੁਰਾਣਾ ਬ੍ਰਾਂਡ ਹੈ, ਇਹ ਕੋਈ ਅੱਜ ਕੱਲ੍ਹ ਦਾ ਨਹੀਂ ਹੈਗਾ। ਇਹਦੇ ਵਿੱਚ ਪਹਿਲਾਂ ਤਾਂ ਅਸੀਂ ਜੜੀ ਬੂਟੀਆਂ ਦਾ ਐਕਸਟ੍ਰੈਕਟ ਕੱਢ ਕੇ ਲੈਂਦੇ ਹਾਂ, ਔਰ ਉਸ ਤੋਂ ਬਾਅਦ ਨਾ ਮੈਡਮ ਅਸੀਂ ਜੜੀ ਬੂਟੀਆਂ ਦੇ ਵਿੱਚ ਪਾਉਂਦੇ ਹਾਂ, ਜਿਵੇਂ ਮੇਥੀ ਔਰ ਕਲੌਂਜੀ ਦਾ।
ਹੂੰ ਹੂੰ
ਔਰ ਦੇਖੋ ਤੁਸੀਂ ਇਹਨੂੰ ਹੱਥ 'ਚ ਫੜੋ, ਇਹਦੀ ਮੈਡਮ ਫਰੈਗਰੈਂਸ ਲੈ ਕੇ ਦੇਖੋ, ਨੈਚੁਰਲ ਆ। ਔਰ ਇੱਕ ਇੱਕ ਜੜੀ ਬੂਟੀ ਇਹਦੇ ਵਿੱਚ ਤੁਹਾਨੂੰ ਪਈ ਦਿਖੂਗੀ।
ਹੂੰ ਹਾਂ, ਦਿਖ ਰਹੀ ਹੈ।
ਇਹ ਜਿਹੜੇ ਜਿਹੜੇ ਡੱਕੇ ਜਿਹੇ ਪਏ ਆ ਨਾ ਜੀ, ਇਹ ਜਟਾਮਾਂਸੀ ਹੈ, ਜਟਾਮਾਂਸੀ।
ਹੂੰ ਹੂੰ ਜਟਾਵੰਸ਼ੀ।
ਤੁਸੀਂ ਕਦੀ ਗੂਗਲ ਤੇ ਜਟਾਮਾਂਸੀ ਸਰਚ, ਖੁਸ਼ਬੂ ਦੇਖੋ ਕਿੰਨੀ ਪਿਆਰੀ ਹੈ, ਪਿਓਰ ਓਰੀਜਨਲ ਹੈ, ਇਹ 'ਚ ਕੋਈ ਫਰੈਗਰੈਂਸ ਨਹੀਂ ਦਿੱਤੀ ਹੋਈ, ਔਰ ਐਡਾ ਵਧੀਆ ਰਿਜ਼ਲਟ ਹੈ ਜੀ ਇਹਦਾ। ਔਰ ਸਾਡੇ ਕੋਲੋਂ ਇਹ ਰੈਡੀ ਨਹੀਂ ਹੁੰਦਾ। ਜੇ ਤੁਸੀਂ ਮੇਰੇ ਕੋਲ ਇਹਦੀ ਸੇਲ ਪੁੱਛੋ ਨਾ ਕਿੰਨੀ ਹੈ, ਵੈਸੇ ਤਾਂ ਤੁਸੀਂ ਗੂਗਲ ਤੇ ਜਾ ਕੇ ਦੇਖਿਓ ਇਹਦੀ ਸੇਲ ਕਿੱਦਾਂ ਹੈਗੀ ਆ, ਮਤਲਬ ਸਾਡੇ ਕੋਲੋਂ ਪੂਰੀ ਨਹੀਂ ਹੁੰਦੀ। ਇਹਦਾ ਜਦੋਂ ਵੀ ਆਉਂਦਾ ਇੱਕ ਟੈਂਪੂ ਭਰ ਕੇ ਆਉਂਦਾ ਖਾਲੀ ਸ਼ੀਸ਼ੀ ਦਾ, ਤੇ ਜਾਂਦਾ ਵੀ ਤਾਂ ਹੋਊਗਾ ਨਾ, ਤਾਂ ਹੀ ਆਉਂਦਾ।
ਹਾਂ।
ਤੇ ਇਸ ਤਰ੍ਹਾਂ ਇਹਦੀ ਮਤਲਬ ਕਿ ਬਲਕ ਦੇ ਵਿੱਚ ਸੇਲ ਆ।
ਤੇ
ਔਰ ਨਾਲ ਇਹਦੇ ਸ਼ੈਂਪੂ ਹੈ ਸੇਮ, ਸ਼ੈਂਪੂ ਵੀ ਅਸੀਂ ਆਪਣਾ ਹੀ ਦਿੰਦੇ ਹਾਂ।
ਓਕੇ। ਓਕੇ।
ਔਰ ਦੋਏ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਯੂਜ਼ ਕਰਨਾ, ਤੀਜੀ ਚੀਜ਼ ਯੂਜ਼ ਨਹੀਂ ਕਰਨੀ। ਇਹਦੇ 'ਚ ਇੱਥੇ ਤੱਕ ਤਾਂ ਸਮਝੋ ਐਲੋਵੀਰਾ ਹੀ ਆ, ਸੱਤਰ ਪਰਸੈਂਟ ਐਲੋਵੀਰਾ ਪਲਪ ਹੈ ਇਹਦੇ ਵਿੱਚ, ਬਾਕੀ ਦੀਆਂ ਸਾਰੀਆਂ ਹਰਬਸ ਜੜੀਆਂ ਬੂਟੀਆਂ ਨੇ।
ਹੂੰ
ਜਦੋਂ ਇਹ ਸ਼ੈਂਪੂ ਨੂੰ ਤੁਸੀਂ ਯੂਜ਼ ਕਰੋ, ਇਹ ਤੇਲ ਨੂੰ ਯੂਜ਼ ਕਰੋ, ਉਦੋਂ ਹਫ਼ਤੇ ਜਾਂ ਦਸ ਦਿਨ ਬਾਅਦ ਤੁਸੀਂ ਦੇਖੋਗੇ ਕੰਘੀ 'ਚ ਵਾਲ ਨਹੀਂ ਆ ਰਿਹਾ,
ਤੇ ਗਰੋਥ ਦਾ ਕੁਛ ਐਸਟੀਮੇਟ ਹੈਗਾ? ਮੇਰੇ 'ਚ ਸਬਰ ਨਹੀਂ।
ਨਾਲ ਹੀ ਨਾਲ ਨਾਲ ਹੀ ਨਾਲ ਵਧਣੇ ਸ਼ੁਰੂ ਹੁੰਦੇ ਆ। ਤੁਸੀਂ ਦੇਖਿਓ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਵਾਲ, ਅੱਜ ਤੁਸੀਂ ਬੈਠੇ ਹੋ ਸਾਡੇ ਸਾਹਮਣੇ, ਤੁਹਾਡੀ ਅੱਜ ਫੋਟੋ ਖਿੱਚਾਂਗੇ, ਤੁਹਾਡੀ ਅਗਲੇ ਦੋ ਮਹੀਨੇ ਬਾਅਦ ਫੋਟੋ ਦੁਬਾਰਾ।
ਹੂੰ ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਅਸੀਂ ਤੁਹਾਨੂੰ ਦੇ ਕੇ ਭੇਜਾਂਗੇ ਸ਼ੀਸ਼ੀਆਂ, ਇਮਾਨਦਾਰੀ ਨਾਲ ਖਾਲੀ ਦਿਖਾ ਦਿਓ ਮੈਂ ਲਾਈਆਂ ਨੇ, ਡੋਲ ਕੇ ਨਾ ਦਿਖਾਈਓ ਵੀ ਮੈਂ ਯੂਜ਼ ਕੀਤਾ, ਕਿਉਂਕਿ ਸਾਨੂੰ ਪਤਾ ਨਾ ਟਾਈਮ ਤੁਹਾਡੇ ਕੋਲੇ ਸਾਹ ਲੈਣ ਦਾ ਹੈ ਨਹੀਂ, ਪਰ ਇਹਨੂੰ ਯੂਜ਼ ਕਰ ਲਿਓ।
ਮੈਂ ਲਾਉਂਗੀ, ਮੈਂ ਬਾਲ ਲੰਬੇ ਕਰਨੇ। ਨਹੀਂ ਨਹੀਂ, ਮੈਂ ਤੇ ਕਰੂੰਗੀ।
ਹਾਂ ਹਾਂ
ਮੈਂ ਮੇਰੇ ਮੰਮੀ ਨੇ ਬਣਾ ਕੇ ਦਿੱਤਾ ਸੀ ਘਰੇ।
ਹਾਂ
ਉਹ ਘਰੇ ਤੇ ਜਿੱਦਾਂ ਸਰੋਂ ਦਾ ਤੇਲ, ਕਲੌਂਜੀ ਤੇ ਇੱਦਾਂ ਪਾ ਕੇ, ਬਟ ਟਾਈਮ ਨਹੀਂ ਸੀ ਲੱਗ ਰਿਹਾ, ਬਟ ਮੈਂ ਹੂੰ
ਹੂੰ ਹਾਂ, ਇਹ ਪਿਓਰ ਹੈ। ਤੁਸੀਂ ਇਹ ਕਰਿਓ, ਮੰਮੀ ਨੂੰ ਵੀ ਦਿਓ, ਕਹੇ ਮੰਮੀ ਆ ਦੇਖੋ ਯੂਜ਼ ਕਰਕੇ ਗੋਇਲ ਸਾਹਿਬ ਨੇ ਦਿੱਤਾ, ਤੇ ਤੁਸੀਂ ਦੇਖਿਓ ਵੀ ਇਹ ਇਹਨੂੰ ਇਹ ਅੱਛਾ ਇਹਦਾ ਟਾਈਮ ਵੀ ਕੋਈ ਨਹੀਂ, ਤੁਸੀਂ ਰਾਤ ਨੂੰ ਯੂਜ਼ ਕਰੋ, ਰਾਤ ਨੂੰ ਲਾ ਕੇ ਸੋ ਜਾਓ ਤੇਲ ਵਾਲਾਂ ਦੇ ਵਿੱਚ, ਕੋਈ ਇਹ ਗੱਦੀ ਖਰਾਬ ਨਹੀਂ ਕਰਦਾ, ਪਿੱਲੋ ਖਰਾਬ ਨਹੀਂ ਕਰਦਾ।
ਹਾਂ, ਮੈਂ ਦਊਂਗੀ।
ਬਿਲਕੁਲ ਵਾਲਾਂ 'ਚ ਰੂਟ 'ਚ ਲਗਾਉਣਾ, ਥੱਲੇ ਮਲਣਾ ਨਹੀਂ, ਵਾਲਾਂ ਦੇ ਉੱਪਰ ਮਲਣ ਦੀ ਲੋੜ ਨਹੀਂ ਹੈਗੀ।
ਸਿਰਫ ਤਾਲੂ ਤਾਲੂ।
ਸਕੈਲਪ ਦੇ ਵਿੱਚ ਲਗਾਉਣਾ।